ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਪ੍ਰਕਾਸ਼ ਗੁਰੂ ਕੇ ਮਹਿਲ ਹੋਇਆ, ਛੇਵੇਂ ਪਾਤਸ਼ਾਹ ਨੇ ਦੀਦਾਰ ਪਾਏ, ਬੜੇ ਖੁਸ਼, ਆਪਣੇ ਹੱਥਾਂ ਵਿੱਚ ਆਪਣੇ ਸਭ ਤੋਂ ਛੋਟੇ ਸੁਪੁੱਤਰ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਚੁੱਕਿਆ। ਉਦਣ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਨੇ ਮਸਤਕ ਚੁੰਮਿਆ, ਗਲ ਨਾਲ ਲਾਇਆ। ਫਿਰ ਨੰਨੇ ਨੰਨੇ ਪੈਰ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਪਾਤਸ਼ਾਹ ਨੇ ਆਪਣਾ ਕਲਗੀ ਜੜਿਆ ਸੀਸ ਉਹਨਾਂ ਪੈਰਾਂ ਨੂੰ ਛੁਹਾ ਦਿੱਤਾ। ਸੰਗਤ ਵਿੱਚ ਸਿੱਖਾਂ ਵਿੱਚ ਚਰਚਾ ਚੱਲ ਪਈ, ਮਹਾਰਾਜ ਤੁਸੀਂ ਨਿੱਕੇ ਜਿਹੇ ਬੱਚੇ ਦੇ ਪੈਰਾਂ 'ਚ ਮੱਥਾ ਟੇਕਿਆ, ਪਹਿਲੀ ਗੱਲ ਤਾਂ ਸਮਾਜਿਕ ਮਰਿਆਦਾ ਭੰਗ ਕੀਤੀ ਹੈ, ਪਿਓ ਪੁੱਤ ਨੂੰ ਮੱਥਾ ਨਹੀਂ ਟੇਕਦਾ। ਫਿਰ ਮਹਾਰਾਜ ਚਲੋ ਇਹ ਤੁਹਾਡੇ ਘਰ ਦਾ ਮਸਲਾ ਹੈ, ਪਰ ਸਿੱਖਾਂ ਵਿੱਚ ਚਰਚਾ ਇਸ ਵਾਸਤੇ ਖੜੀ ਹੋਈ ਹੈ, ਤੁਸੀਂ ਮੌਜੂਦਾ ਗੁਰੂ ਹੋ। ਗੁਰੂ ਉਸੇ ਚਰਨਾਂ ਵਿੱਚ ਮੱਥਾ ਟੇਕਦਾ ਜਿਹਨੂੰ ਗੁਰਤਾ ਗੱਦੀ ਦੇਣੀ ਹੋਵੇ। ਜਿਸ ਬੱਚੇ ਦੀ ਉਮਰ ਅਜੇ ਦੋ ਘੜੀਆਂ ਦੀ ਹੈ, ਉਹਦੇ ਪੈਰਾਂ 'ਚ ਮੱਥਾ ਕਿਉਂ ਟੇਕਿਆ? ਛੇਵੇਂ ਪਾਤਸ਼ਾਹ ਨੇ ਫਿਰ ਜਵਾਬ ਦਿੱਤਾ, ਕਹਿੰਦੇ ਭਾਈ ਸੁਣੋ, ਪਹਿਲਾ ਕਾਰਨ ਇਹ ਹੈ ਜਿਹੜਾ ਅੱਜ ਸਾਡੇ ਘਰ ਪੁੱਤਰ ਜਨਮ ਲਿਆ, ਇਹ ਅਜਰ ਜਰਨ ਅਰ ਧੀਰ ਧੁਰੰਤਰ, ਅਜਰ ਨੂੰ ਜਰਨ ਵਾਲਾ, ਇਹ ਧੀਰਜ ਦਾ ਧੁਰਾ ਹੈ। ਇਹਨੇ ਆਪਣਾ ਆਪ ਨਿਸ਼ਾਵਰ ਕਰਕੇ ਕਿਸੇ ਦੇ ਧਰਮ ਦੀ ਪੱਤ ਰੱਖਣੀ ਹੈ। ਦੂਜੀ ਗੱਲ, ਇਹਨੂੰ ਨਮਸਕਾਰ ਪਤਾ ਕਿਉਂ ਕੀਤੀ ਹੈ? ਹਰ ਗੁਰੂ ਨੇ ਜਦੋਂ ਦੂਸਰੇ ਗੁਰੂ ਸਰੀਰ ਨੂੰ ਗੁਰਤਾ ਗੱਦੀ ਦੇਣੀ ਸੀ, ਉਦੋਂ ਮੱਥਾ ਟੇਕਿਆ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਗੁਰੂ ਅੰਗਦ ਦੇਵ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕਿਆ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਨੇ ਗੁਰੂ ਅਮਰਦਾਸ ਮਹਾਰਾਜ ਨੂੰ ਮੱਥਾ ਟੇਕਿਆ। ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਗੁਰੂ ਰਾਮਦਾਸ ਮਹਾਰਾਜ ਨੂੰ ਮੱਥਾ ਟੇਕਿਆ। ਗੁਰੂ ਰਾਮਦਾਸ ਮਹਾਰਾਜ ਜੀ ਨੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਮੱਥਾ ਟੇਕਿਆ। ਪੰਜ ਪੈਸੇ ਨਰੇਲ ਧਰ ਕੇ ਪੰਚਮ ਪਾਤਸ਼ਾਹ ਛੇਵੇਂ ਪਾਤਸ਼ਾਹ ਨੂੰ ਗੁਰਤਾ ਗੱਦੀ ਦੇ ਕੇ ਗਏ। ਛੇਵੇਂ ਪਾਤਸ਼ਾਹ ਨੇ ਸੱਤਵੇਂ ਪਾਤਸ਼ਾਹ ਨੂੰ ਨਮਸਕਾਰ ਕੀਤੀ, ਸੱਤਵੇਂ ਪਾਤਸ਼ਾਹ ਨੇ ਅੱਠਵੇਂ ਪਾਤਸ਼ਾਹ ਨੂੰ ਨਮਸਕਾਰ ਕੀਤੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਬਚਨ ਕਹੇ, ਕਹਿੰਦੇ ਭਾਈ ਸਿੱਖੋ, ਮੱਥਾ ਪਤਾ ਕਿਉਂ ਟੇਕਿਆ? ਜਿੱਦਣ ਇਸ ਨੂੰ ਗੁਰਤਾ ਗੱਦੀ ਪ੍ਰਾਪਤ ਹੋਏਗੀ, ਉਦਣ ਮੌਜੂਦਾ ਗੁਰੂ ਮੱਥਾ ਨਹੀਂ ਟੇਕ ਸਕੇਗਾ, ਅਸੀਂ ਪਹਿਲਾਂ ਹੀ ਟੇਕ ਦਿੱਤਾ। ਅੱਠਵੇਂ ਪਾਤਸ਼ਾਹ ਨੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਮੱਥਾ ਨਹੀਂ ਟੇਕਿਆ। ਅੱਠਵੇਂ ਪਾਤਸ਼ਾਹ ਦਿੱਲੀ ਦੀ ਧਰਤੀ ਉੱਤੇ ਜੋਤੀ ਜੋਤ ਸਮਾ ਗਏ। ਉੱਥੋਂ ਪਾਤਸ਼ਾਹ ਨੇ ਪੰਜ ਪੈਸੇ ਨਰੇਲ ਘੱਲ ਕੇ ਕਿਹਾ, ਬਾਬਾ ਵਸੇ ਗ੍ਰਾਮ ਬਕਾਲੇ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਛੇਵੇਂ ਪਾਤਸ਼ਾਹ ਹੀ ਨਮਸਕਾਰ ਕਰਦਾ ਹੈ। ਇਹ ਮਾਤਾ ਨਾਨਕੀ ਜੀ ਦੇ ਮਨ 'ਚ ਵਿਸ਼ਵਾਸ ਹੈ ਕਿ ਛੇਵੇਂ ਪਾਤਸ਼ਾਹ ਨੇ ਤਿੰਨ ਬਖਸ਼ਿਸ਼ਾਂ ਕੀਤੀਆਂ, ਇਹ ਅਜਰ ਨੂੰ ਜਰਨ ਵਾਲਾ ਹੈ, ਇਹ ਗੁਰਤਾ ਗੱਦੀ ਤੇ ਵਿਰਾਜਮਾਨ ਹੋਏਗਾ, ਔਰ ਤੀਜੀ ਬਖਸ਼ਿਸ਼ ਇਹ ਕੀਤੀ ਕਿ ਇਸ ਕੇ ਗ੍ਰਹਿ ਪ੍ਰਗਟੇ ਸੁਤ ਬਲਵੰਡ, ਤੇਜ ਪ੍ਰਚੰਡ ਤੁਰੰਡ ਖਲ ਖੰਡ। ਛੇਵੇਂ ਪਾਤਸ਼ਾਹ ਨੇ ਕਿਹਾ ਇਹਦੇ ਘਰ ਵਿੱਚ ਇੱਕ ਮਹਾਬਲੀ ਯੋਧੇ ਨੇ ਜਨਮ ਲੈਣਾ, ਜਿਹਨੇ ਜ਼ੁਲਮ ਕਰਨ ਵਾਲੇ ਤੁਰਕਾਂ ਦੀਆਂ ਜੜ੍ਹਾਂ ਪੁੱਟ ਕੇ ਰੱਖ ਦੇਣੀਆਂ ਨੇ। ਉਹ ਇਸ਼ਾਰਾ ਪਤਾ ਕਿਹਦੇ ਵੱਲ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਵੱਲ।
ਛੇਵੇਂ ਪਾਤਸ਼ਾਹ ਦੇ ਵਕਤ ਤੋਂ ਮਾਤਾ ਨਾਨਕੀ ਦੇ ਮਨ ਵਿੱਚ ਵਿਸ਼ਵਾਸ ਹੈ। ਰੋਜ਼ ਆਪਣੀ ਨੂੰਹ ਮਾਤਾ ਗੁਜਰੀ ਨੂੰ ਧੰਨ ਮਾਤਾ ਨਾਨਕੀ ਕਹਿੰਦੀ ਹੈ, ਧੀਏ ਗੁਜਰੀਏ ਵਿਸ਼ਵਾਸ ਰੱਖੀ, ਤੇਰੀ ਕੁੱਖ ਤੋਂ ਮਹਾਬਲੀ ਯੋਧੇ ਨੇ ਜਨਮ ਲੈਣਾ। ਇਹ ਮੀਰੀ ਪੀਰੀ ਦੇ ਮਾਲਕ ਬਚਨ ਕਹਿ ਕੇ ਗਏ ਨੇ, ਤੇਰੀ ਕੁੱਖ ਤੋਂ ਮਹਾਬਲੀ ਯੋਧੇ ਨੇ ਜਨਮ ਲੈਣਾ। ਤਾਂ ਮਾਤਾ ਗੁਜਰੀ ਨੂੰ ਵਿਸ਼ਵਾਸ ਹੈ, ਗੁਰੂ ਦੇ ਬਚਨਾਂ ਉੱਤੇ ਤੀਹ ਸਾਲ ਵਿਸ਼ਵਾਸ ਰੱਖਿਆ। ਵਿਆਹ ਤੋਂ ਬਾਅਦ ਤੀਹ ਸਾਲ ਔਲਾਦ ਨਹੀਂ ਹੋਈ। ਇਤਿਹਾਸ ਕਹਿੰਦਾ ਬੱਤੀ ਸਾਲ ਗੁਜ਼ਰ ਗਏ, ਘਰ ਵਿੱਚ ਔਲਾਦ ਨਹੀਂ ਹੋਈ। ਤੇਤੀ ਸਾਲ ਗੁਜ਼ਰ ਗਏ, ਘਰ ਵਿੱਚ ਔਲਾਦ ਨਹੀਂ ਹੋਈ। ਪੂਰੇ ਤੇਤੀਆਂ ਸਾਲਾਂ ਬਾਅਦ ਜਦੋਂ ਚੌਂਤੀਵਾਂ ਸਾਲ ਵਿਆਹ ਨੂੰ ਲੱਗਾ, ਉਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਘਰ ਧੰਨ ਮਾਤਾ ਗੁਜਰੀ ਜੀ ਦੀ ਪਾਵਨ ਕੁੱਖ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ। ਸਾਧ ਸੰਗਤ, ਪੂਰੇ ਚੌਂਤੀ ਸਾਲ, ਤੇਤੀ ਸਾਲ ਪੂਰੇ ਹੋਣ ਤੋਂ ਬਾਅਦ ਸੋਲਾਂ ਸੌ ਬੱਤੀ ਈਸਵੀ ਵਿੱਚ ਸ਼ਾਦੀ ਹੁੰਦੀ ਹੈ। ਔਰ ਇਤਿਹਾਸ ਕਹਿੰਦਾ ਹੈ ਸੋਲਾਂ ਸੌ ਛਿਆਹਠ ਈਸਵੀ ਵਿੱਚ ਜਾ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ। ਇਹਦਾ ਮਤਲਬ ਇੰਨਾ ਵੱਡਾ ਸਬਰ ਤੇ ਵਿਸ਼ਵਾਸ ਅੱਜ ਪਾਤਸ਼ਾਹ ਦੇ ਪ੍ਰਕਾਸ਼ ਵਿੱਚੋਂ ਸਿੱਖ ਕੇ ਜਾਇਓ। ਪੰਜ ਸੱਤ ਸਾਲ ਜੇ ਕਿਸੇ ਦੇ ਘਰ ਔਲਾਦ ਨਾ ਹੋਵੇ, ਵਿਸ਼ਵਾਸ ਰੱਖਣਾ ਚਾਹੀਦਾ ਹੈ। ਮੈਂ ਏਦਾਂ ਦੇ ਪਰਿਵਾਰ ਤੁਹਾਨੂੰ ਵਿਸ਼ਵਾਸ ਵਾਲੇ ਅੱਜ ਵੀ ਮਿਲਾ ਦਾਂਗਾ, ਜਿਨ੍ਹਾਂ ਉੱਤੇ ਗੁਰੂ ਦੀ ਨਜ਼ਰ ਕਿਰਪਾ ਹੈ। ਸਾਧ ਸੰਗਤ, ਬਾਈ ਬਾਈ ਸਾਲ ਬਾਅਦ।